ਚੱਲੇ ਤੁਸੀਂ ਕਿਤੇ?
ਉਹ ਜਾਣਾ ਰਮਨ ਕੀ ਆ।
ਹਾਂ।
ਮੇਰਾ ਇਰਾਦਾ ਸੀ ਵੀ ਦੀਵਾਲੀ ਤੇ ਨਾ ਗੱਡੀ ਲਿਆਉਂਦੇ। ਉਹ ਮੈਂ ਪਤਾ ਕਰਕੇ ਆਇਆ ਹਾਂ, ਉਹ ਮੈਨੂੰ ਕਹਿਣ ਡੇ ਸੀ ਵੀ 3 ਕੁ ਲੱਖ ਰੁਪਈਆ ਜਮ੍ਹਾਂ ਕਰਾਉਣਾ ਪੈਣਾ ਵਾ।
ਅੱਛਾ।
ਤੇ ਲੱਖ ਰੁਪਈਆ ਮੇਰੇ ਕੋਲ ਹੈਗਾ ਵਾ। ਤੇ ਤੇਰੀ ਭੈਣ ਇੰਨੀ ਸੌਖੀ ਆ, 2 ਕੁ ਲੱਖ ਰੁਪਈਆ ਉਹਨੂੰ ਕਹਿਣ ਦੇ ਆ ਸਾਨੂੰ।
ਉਹ ਤੇ ਕੋਈ ਗੱਲ ਨਹੀਂ, ਤੇ ਗੱਡੀ ਤਾਂ ਸਾਡੇ ਕੋਲ ਹੈਗੀ ਆ, ਗੱਡੀ ਚੰਗੀ ਭਲੀ ਆ। ਜੇ ਚੀਜ਼ ਕੋਲ ਹੋਵੇ ਨਾ ਤੇ ਟਾਈਮ ਲੰਘਾ ਲੈਣਾ ਚਾਹੀਦਾ ਵਾ। ਐਵੇਂ ਇੰਨੀ ਰਕਮ ਆਪਾਂ ਫਾਹੇ ਲਾਵਾਂਗੇ, ਕਿਸ਼ਤ ਦਾ ਫਿਕਰ ਹੋਇਆ ਕਰੂਗਾ ਕਿ ਕਿਸ਼ਤ ਤਾਰਨੀ ਆ।
ਉਹ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਮੇਰਾ ਇਰਾਦਾ ਵੀ 2 ਕੁ ਲੱਖ ਦੀ ਇਹ ਵੀ ਵਿਕ ਜਾਣੀ ਆ ਤੇ ਜਿਹੜੀ ਬਾਕੀ ਆ ਉਹ ਕਿਸ਼ਤਾਂ ਫਿਰ ਦੇਈ ਜਾਵਾਂਗੇ ਆਸਤੇ ਆਸਤੇ।
ਮੈਂ ਤਾਂ ਤੁਹਾਨੂੰ ਇਹੋ ਹੀ ਸਲਾਹ ਦਿੰਨੀ ਸੀ ਤੇ ਰਹਿਣ ਹੀ ਦਿਓ, ਬੜੀ ਵਧੀਆ ਗੱਡੀ ਆ।
ਉਹ ਯਾਰ ਵੈਨਿਊ ਗੱਡੀ ਲਿਆਉਣੀ ਆ, ਤੈਨੂੰ ਪਤਾ ਵਾ ਹੁਣ 9 ਲੱਖ ਤੋਂ ਘੱਟ ਆਉਣੀ ਨਹੀਂ ਆ।
ਉਹ ਤਾਂ ਤੁਹਾਡੀ ਗੱਲ ਠੀਕ ਆ, ਕੋਈ ਗੱਲ ਨਹੀਂ, ਉਹਨੂੰ ਮੈਂ ਕਹੂੰਗੀ ਭੈਣ ਨੂੰ ਤਾਂ ਉਹਨੇ ਦੇ ਦੇਣੇ ਆ। ਘਰ ਵਾਲਾ ਉਹਦਾ ਬਾਹਰ ਵਾ। ਅੱਗੇ ਵੀ ਮੈਂ ਨਾ ਦੋ ਤਿੰਨ ਵਾਰਾਂ ਪੈਸੇ ਲਿਆਂਦੇ ਹੀ ਆ ਤੁਹਾਡੇ ਸਾਹਮਣੇ, ਉਹਨੇ ਕਦੀ ਮੰਗੇ ਹੀ ਨਹੀਂਗੇ, ਉਹਨੂੰ ਲੋੜ ਹੀ ਨਹੀਂ ਪਈ।
ਓਏ ਆਹੋ,
ਬਥੇਰੀ ਕਮਾਈ ਕਰਨ ਡਿਆ ਵਾ ਉੱਥੇ ਉਹ।
ਤਾਂ ਹੀ ਮੈਂ ਤੈਨੂੰ ਕਹਿਣ ਡਿਆ। ਉਹ ਇਸੇ ਕਰਕੇ ਤੇ ਤੈਨੂੰ ਮੈਂ ਕਹਿਣ ਡਿਆ ਕਿ ਉਹ ਕਿਹੜਾ ਸਾਡੇ ਕੋਲ ਮੁੜ ਕੇ ਮੰਗਦੀ ਆ। ਇੱਕ ਵਾਰੀ ਲਾਇਆ 2 ਲੱਖ ਤੇ ਜੇ ਮੰਗੂਗੀ ਤੇ ਫਿਰ ਦੇ ਦਾਂਗੇ, ਔਖੇ ਸੌਖੇ ਹੋ ਗਏ ਫਿਰ ਵੇਖੀ ਜਾਊਗੀ।
ਚਲੋ ਕੋਈ ਨਹੀਂ, ਪਹਿਲਾਂ ਤਾਂ ਉਹਦੇ ਨਾਲ ਮੈਂ ਫੋਨ ਤੇ ਗੱਲ ਕਰਦੀ ਆ, ਜਿੱਦਣ ਦਾ ਮੈਨੂੰ ਕਹੂਗੀ ਨਾ ਫਿਰ ਮੈਂ ਜਾ ਕੇ ਤੇ ਲੈ ਆਉਂਗੀ। ਤੁਸੀਂ ਵੀ ਨਾਲ ਹੀ ਚੱਲਿਓ, ਮੈਂ ਇਕੱਲੀ ਨੇ ਜਾਣਾ ਵਾ।
ਬਹੁਤੇ ਦਿਨ ਨਹੀਂ ਆ ਪਾਉਣੇ, ਅੱਜ ਹੀ ਲਿਆਉਣੇ ਆ। ਫੋਨ ਕਰ ਤੇ ਜੇ ਨਹੀਂ ਤੇ ਮੈਂ ਕਿਸੇ ਕੋਲ ਫੜ ਕੇ ਤੇ ਦੇ ਦਿੰਦਾ ਵਾਂ ਤੇ ਇਹਦੇ ਮੁੜ ਕੇ ਫਿਰ ਉਹਨੂੰ ਦੇ ਦਾਂਗੇ।
ਪਤਾ ਕੀ ਗੱਲ ਵਾ, ਹੁਣ ਪੈਰ ਤੇ ਕਿੱਦਾਂ ਮੈਂ ਲੈ ਆਵਾਂ? ਜਾਂ ਤਾਂ ਤੁਸੀਂ ਮੈਨੂੰ ਕੱਲ ਦੇ ਦੱਸਦੇ ਤੇ ਮੈਂ ਉਹਨੂੰ ਕਹਿੰਦੀ। ਹੁਣ ਕਹਿਣ ਜੇ ਹੁਣੇ ਹੀ ਚਾਹੀਦੇ ਆ, ਹੁਣ ਕੋਈ ਬੈਂਕ ਬੰਦ ਹੁੰਦੀ ਆ, ਕਿਤੇ ਕੈਸ਼ ਨਹੀਂ ਹੁੰਦਾ, ਇੰਨੀ ਛੇਤੀ ਉਹ ਵਿਚਾਰੀ ਫਾਇਲ ਲੱਗ ਜੇ, ਕਿੱਥੋਂ ਕਢਾ ਕੇ ਦਊ ਤੁਹਾਨੂੰ?
ਉਹ ਚੱਲ ਫਿਰ ਤੂੰ ਏਦਾਂ ਕਰ, ਮੈਂ ਹੋਰ ਕਿਸੇ ਕੋਲ ਫੜ ਕੇ ਦੇ ਦਿੰਦਾ ਵਾਂ, ਉਹਦੇ ਕੋਲ ਕਿਸੇ ਦਿਨ ਜਾਈ ਤੇ ਉਹਦੇ ਕੋਲ ਫੜ ਲਈ।
ਕੋਈ ਗੱਲ ਨਹੀਂ, ਪਹਿਲਾਂ ਤੈਨੂੰ ਮੈਂ ਫੋਨ ਤੇ ਦੱਸ ਦੇਣਾ ਵੀ ਮੈਂ ਪੈਸੇ ਲੈਣ ਆਉਣਾ ਵਾ, ਇੰਤਜ਼ਾਮ ਕਰਕੇ ਰੱਖੀ, ਫਿਰ ਜਾਊਂਗੀ ਤੇ ਜਾ ਕੇ ਫੜ ਲਿਆਉਂਗੀ।
ਚੱਲ ਏਦਾਂ ਹੀ ਕਰ ਲਾ।
ਤੇ ਕਿਸ਼ਤਾਂ ਕਰਨੀਆਂ ਵਾ ਤੁਸੀਂ?
ਤੇ ਬਾਕੀ ਕਿਸ਼ਤਾਂ ਕਰਨੀਆਂ ਵਾ।
ਤੇ ਕਿਸ਼ਤ ਵੀ 6 ਮਹੀਨਿਆਂ ਦੀ ਵੱਜਣੀ ਆ, ਮਹੀਨੇ ਬਾਅਦ ਸਾਡੀ ਕਿਹੜੀ ਤਨਖਾਹ ਆਉਣ ਡਈ ਆ?
ਚੱਲ ਨਹੀਂ ਤਨਖਾਹ ਆਉਣ ਡਈ, ਏਦਾਂ ਹੀ ਫਿਰ ਜਿਸ ਤਰ੍ਹਾਂ ਹੁਣ 6 ਮਹੀਨੇ ਬਾਅਦ ਫਸਲ ਆਈ ਤੇ ਰੁਪਈਆ ਲੱਖ ਤਾਰਤਾ।
ਲੈ ਦੱਸ, ਤੁਸੀਂ ਤੇ ਜਾਣ ਕੇ ਖਰਚੇ ਆਪਣੇ ਵਧਾਈ ਜਾਣ ਡੇ ਜੇ। ਜਿਹੜੀ ਚੀਜ਼ ਬਿਨਾਂ ਸਰਦਾ ਹੋਵੇ ਨਾ, ਸਾਰ ਲੈਣਾ ਚਾਹੀਦਾ ਵਾ।
ਉਹ ਰਮਨ, ਤੈਨੂੰ ਪਤਾ ਵੇ ਪੁਰਾਣੀ ਗੱਡੀ ਆ ਯਾਰ, ਹਰ ਘਰ 'ਚ ਨਵੀਂ ਨਵੀਂ ਲੋਕਾਂ ਗੱਡੀਆਂ ਰੱਖੀਆਂ ਵਾ, ਆਪਣਾ ਆਪਣਾ ਸ਼ੌਂਕ ਹੀ ਆ।
ਲੈ ਦੱਸ ਹਾਂ, ਜੇ ਕਿਸੇ ਦਾ ਮੂੰਹ ਲਾਲ ਹੋਵੇ ਆਪਣਾ ਚਪੇੜਾ ਮਾਰ ਕੇ ਲਾਲ ਕਰਨਾ ਹੁੰਦਾ ਵਾ?
ਉਹ ਕਰਨਾ ਪੈਂਦਾ ਵਾ ਜਦੋਂ ਆਂਢ ਗੁਆਂਢ ਲਾਗੇ ਨਵੀਆਂ ਗੱਡੀਆਂ ਆਈਆਂ ਹੁਣ ਤੇ।
ਲੈ ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਏ ਆ। ਮੇਰਾ ਇਰਾਦਾ ਸੀ ਘਰ ਨੂੰ ਰੰਗ ਰੁੰਗ ਕਰਾਉਂਦੇ, ਤੁਸੀਂ ਗੱਡੀ ਦੇ ਖਹਿੜੇ ਪੈ ਗਏ ਜੇ।
ਉਹ ਕੋਈ ਗੱਲ ਨਹੀਂ, ਰੰਗ ਵੀ ਹੋ ਜਾਊਗਾ, ਕੋਈ ਗੱਲ ਨਹੀਂ।
ਮੈਂ ਘੜੀ ਘੜੀ ਉਹਦੇ ਕੋਲ ਮੰਗਦੀ ਚੰਗੀ ਲੱਗਦੀ ਆ? ਫੇਰ ਤੁਸੀਂ ਕਹੋਗੇ ਚੱਲ ਲੈ ਆ ਰੰਗ ਕਰਾ ਲਈਏ।
ਓਏ ਉਹਨੂੰ ਕਹਿ ਤੇ ਸਹੀ, ਮੀਆਂ ਸਬਕ ਨਾ ਦਊ ਤੇ ਘਰ ਵੀ ਨਾ ਆਉਂਦੂ।
ਘਰ ਨੂੰ ਤੇ ਆਉਣ ਹੀ ਦਊਗਾ, ਪਰ ਮੈਨੂੰ ਆਪ ਨੂੰ ਹੀ ਸ਼ਰਮ ਜੀ ਆਉਂਦੀ ਆ ਵੀ ਕੀ ਉਹਨੂੰ ਕਵਾਂ ਹੁਣ ਮੈਂ।
ਉਹ ਕੋਈ ਗੱਲ ਨਹੀਂ, ਭੈਣ ਭਰਾਵਾਂ 'ਚ ਨਹੀਂ ਸ਼ਰਮ ਹੁੰਦੀ।
ਚੱਲ ਕੋਈ ਗੱਲ ਨਹੀਂ, ਮੈਂ ਕਰਦੀ ਆ ਫੋਨ। ਫੋਨ ਕਰਕੇ ਨਾ ਉਹਨੂੰ ਪੁੱਛ ਲੈਣੀ ਆ, ਫਿਰ ਕਹੂਗੀ ਨਾ ਤੇ ਜਾ ਕੇ ਲੈ ਆਉਂਦੀ ਆ।
ਚੱਲ ਏਦਾਂ ਕਰ ਲਾ।
ਅੱਗੇ ਉਹਦੇ ਕੋਲ ਕਈ ਵਾਰੀ ਪੈਸੇ ਲਿਆਂਦੇ ਆ, ਉਹਨੇ ਕਦੀ ਮੰਗੇ ਨਹੀਂ। ਮੈਨੂੰ ਲੋੜ ਆ ਜਾਂ ਹਾਂ ਜਾਂ ਨਾ, ਬੰਦਾ ਬਾਹਰ ਆ, ਉਹਦਾ ਪੈਲੀਆਂ ਚਾਰ ਹੈਗੀਆਂ ਵਾ ਤੇ ਕੋਈ ਗੱਲ ਹੀ ਨਹੀਂ। ਇਹਨੂੰ ਕਹਿਣਾ ਵੀ ਜਾ ਲੈ ਕੇ ਆ।
ਕਹਿਣ ਦੇ ਫੋਨ ਕਰ, ਮੇਰਾ ਇਰਾਦਾ ਇੱਕ ਵਾਰ ਫੋਨ ਕਰਕੇ ਪੁੱਛ ਹੀ ਲੈਣੀ ਆ। ਹੈਲੋ, ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ ਜੀ? ਹਾਂ, ਮੈਂ ਵੀ ਠੀਕ ਠਾਕ, ਵਧੀਆ। ਕੁਛ ਵੀ ਨਹੀਂ, ਓਦਾਂ ਹੀ ਨਹਾ ਧੋ ਕੇ ਬੈਠੇ ਸੀ। ਹਾਂ ਹਾਂ, ਹੋਰ ਭਾਜੀ ਦਾ ਆਇਆ ਫੋਨ? ਮਾਤਾ ਠੀਕ ਵਾ? ਬੱਚੇ? ਚਲ ਠੀਕ ਹੀ ਚਾਹੀਦਾ ਵਾ। ਤੇ ਮੈਨੂੰ ਵੀ ਨਾ ਅੜੀਏ ਤੇਰੇ ਨਾਲ ਕੰਮ ਹੀ ਇੱਕ ਨਿੱਕਾ ਜਿਹਾ, ਤੇ ਮੈਂ ਕਿਹਾ ਚੱਲ ਮੈਂ ਫੋਨ ਕਰਦੀ ਆ। ਉਹ ਕੰਮ ਕੁਮ ਕਾਹਦਾ ਪੈਣਾ ਸੀਗਾ, ਰੁਪਈਆ 2 ਲੱਖ ਚਾਹੀਦਾ ਸੀ। ਉਹ ਭਾਈਆ ਤੇਰਾ ਕਹਿਣ ਡਿਆ ਗੱਡੀ ਲਿਆਉਣੀ ਆ, ਤੇ ਕੋਈ ਗੱਲ ਨਹੀਂ, ਮੋੜ ਦਾਂਗੇ ਤੈਨੂੰ ਝੋਨੇ ਝਾਨੇ ਦੇ ਆਉਂਦੇ ਆ ਤੇ। ਅੱਛਾ, ਹੈਗੇ ਆ, ਚੱਲ ਕੋਈ ਗੱਲ ਨਹੀਂ, ਫੇਰ ਤੂੰ ਇਦਾਂ ਕਰੀਂ, ਕਢਵਾ ਕੇ ਰੱਖੀਂ ਤੇ ਮੈਂ ਆਉਂਗੀ ਨਾ ਤੇ ਤੇਰੇ ਕੋਲ ਫੜ ਕੇ ਲੈ ਜਾਊਂਗੀ। ਆਹੋ, ਜੇ ਮੇਰਾ ਸ਼ਾਮਾਂ ਤੱਕ ਹੀ ਟਾਈਮ ਲੱਗਾ ਨਾ, ਮੈਂ ਸ਼ਾਮਾਂ ਤੱਕ ਆ ਜਾਣਾ ਵਾ। ਆਹੋ ਅੜੀਏ, ਕਹਿਣ ਦੇ ਦੀਵਾਲੀ ਤੇ ਹੀ ਲੈ ਆਈਏ। ਮੈਂ ਤਾਂ ਇਹਨਾਂ ਨੂੰ ਬਥੇਰਾ ਡੱਕਣ ਡਈ ਆ ਵੀ ਰਹਿਣ ਦੋ, ਸਰਨ ਡਿਆ ਵਾ, ਗੱਡੀ ਤੁਹਾਡੀ ਪਹਿਲੀ ਬੜੀ ਵਧੀਆ ਵਾ, ਪਰ ਇਹ ਕਹਿੰਦੇ ਨਹੀਂ, ਲਾਗੇ ਸਾਰਿਆਂ ਨੇ ਨਵੀਆਂ ਲਈਆਂ ਵਾ ਤੇ ਮੈਂ ਵੀ ਨਵੀਂ ਲੈਣੀ ਆ। ਆਹੋ, ਹੋਰ ਰੀਝ ਜੀ ਹੁੰਦੀ ਆ ਕਿ ਲੋਕਾਂ ਵੱਲ ਵੇਖ ਕੇ। ਫੇਰ ਤੂੰ ਜਦੋਂ ਕਢਵਾ ਕੇ ਆਏਂਗੀ ਮੈਨੂੰ ਫੋਨ ਕਰਦੀ, ਮੈਂ ਤਾਂ ਤੁਰ ਪਊਂਗੀ ਇੱਧਰੋਂ। ਵੇਖ ਲੂੰਗੀ, ਜੇ ਤੇ ਤੇਰੇ ਭਾਜੀ ਦਾ ਟਾਈਮ ਹੋ ਉਹਨਾਂ ਨੂੰ ਲੈ ਆਉਂਗੀ, ਨਾ ਹੋ ਤਾਂ ਕਰਨ ਨੂੰ ਲੈ ਆਉਂਗੀ ਨਾਲ ਮੈਂ। ਨਹੀਂ, ਬੱਸੇ ਨਹੀਂ ਮੈਂ ਆਉਣਾ, ਬੱਸੇ ਤੈਨੂੰ ਪਤਾ ਵਾ ਪਹਿਲਾਂ ਬੱਸ ਡੀਕਣੀ ਆ, ਫੇਰ ਅੰਤਰਾ ਕਿੰਨਾ ਤੁਰ ਕੇ ਤੁਹਾਡੇ ਘਰ ਆਉਣਾ ਪੈਣਾ ਅੱਡੇ ਤੋਂ, ਤੇ ਏਦਾਂ ਦੋਵੇਂ ਮਾਂ ਪੁੱਤ ਆ ਜਾਂਗੇ, ਘਰੋਂ ਬਹਿ ਕੇ ਆ ਜਾਣਾ, ਤੁਹਾਡੇ ਘਰ ਆਣ ਕੇ ਉਤਰ ਜਾਣਾ। ਚੱਲ ਠੀਕ ਆ, ਫੋਨ ਕਰਦੀ ਮੈਨੂੰ। ਚੱਲ ਉਹਨੇ ਤਾਂ ਵਿਚਾਰੀ ਨੇ ਹਾਂ ਕਰਤੀ ਆ, ਪਰ ਜਿੱਦਣ ਕਿਤੇ ਨਾ ਉਹਨੂੰ ਲੋੜ ਪਈ ਤੇ ਇਹਦੇ ਕੋਲ ਮੰਗੇ ਨਾ, ਮੇਰੇ ਬੰਦੇ ਨੇ ਕਹਿਣਾ ਵਾ ਉਹ ਮੰਗਣ ਵੀ ਡੈ ਪਈ ਆ। ਮੈਂ ਕੀ ਕਰਾਂ, ਕਰਨ ਨੂੰ ਕਹੂੰਗੀ ਮੇਰੇ ਨਾਲ ਚੱਲ, ਜਾ ਕੇ ਤੇ ਪੈਸੇ ਫੜ ਲਿਆਈਏ। ਗੱਡੀ ਕਹਿਣ ਦੇ ਲੈਣੀ ਆ, ਚੱਲ ਨਵੀਂ ਗੱਡੀ ਲਵਾਂਗੇ, ਸਾਡਾ ਵੀ ਟੌਰ ਬਣੂ ਲਾਗੇ ਛਾਗੇ ਵੀ ਇਹਨਾਂ ਨੇ ਨਵੀਂ ਗੱਡੀ ਰੱਖੀ ਆ। ਵਾਂਡੇ ਵੁੰਡੇ ਵੇਖਾਂਗੇ 4 ਦਿਨ ਕੇ, ਹੁਣ ਕਣਕ ਬੀਜ ਕੇ ਵਿਹਲੇ ਹੀ ਆ, ਹੋਰ ਕੀ ਕਰਨਾ ਫਿਰ।
ਲੈ ਭੈਣ ਵਿਚਾਰੀ ਨੇ ਗੱਡੀ ਨਵੀਂ ਲੈਣੀ ਓ ਦੱਸ, ਤੇ ਜੇ ਭੈਣ ਭਰਾ ਹੀ ਭੈਣ ਭਰਾ ਦਾ ਦਾਰੂ ਹੁੰਦੇ ਆ, ਜੇ ਮੈਂ ਨਾ ਮਦਦ ਕਰੂੰਗੀ ਆਪਣੇ ਭੈਣ ਭਰਾਵਾਂ ਦੀ ਤੇ ਕੌਣ ਕਰੂਗਾ? ਮੇਰਾ ਤੇ ਬੰਦਾ ਬਾਹਰ ਰਹਿੰਦਾ ਵਾ, ਇੰਨੀ ਉਹ ਕਮਾਈ ਕਰਨ ਡਿਆ ਵਾ। ਚੱਲ ਇੰਨੇ ਪੈਸੇ ਮੈਂ ਵੀ ਕਿੱਥੇ ਰੱਖਣੇ ਆ, ਅਜੇ ਸਾਡੇ ਮੁੰਡੇ ਦੇ ਸੁੱਖ ਨਾਲ 2-4 ਸਾਲ ਹੈਗੇ ਬਾਹਰ ਜਾਣ ਵਿੱਚ, ਤੇ ਉਦੋਂ ਨੂੰ ਮੇਰੇ ਮੁੰਡੇ ਨੇ ਚੱਲ ਜਾਣਾ ਬਾਹਰ, ਫਿਰ ਦੋਵਾਂ ਪਿਓ ਪੁੱਤਾਂ ਬਥੇਰੇ ਕਮਾ ਲੈਣੇ ਆ। ਚੱਲ ਕੋਈ ਗੱਲ ਨਹੀਂ, ਫਿਰ ਵੀ ਰਿਸ਼ਤੇਦਾਰਾਂ ਵਿੱਚ ਟੌਰ ਬਣਦੀ ਆ ਜਦੋਂ ਪੈਸਾ ਧੇਲਾ ਦਈਏ। ਏਦਾਂ ਕਰਦੀ ਆ, ਬੈਂਕ ਜਾ ਕੇ ਨਾ ਤੇ 2 ਲੱਖ ਰੁਪਈਆ ਕਢਾ ਕੇ ਲਿਆ ਹੀ ਦਿੰਨੀ ਆ, ਤੇ ਕੱਲ ਨੂੰ ਕਹੂੰਗੀ ਉਹਨਾਂ ਮਾਂ ਪੁੱਤਾਂ ਨੂੰ ਵੀ ਹੁਣੇ ਆ ਜਾਓ ਤੇ ਹੁਣੇ ਲੈ ਜਾਓ ਆਣ ਕੇ। ਇੱਕ ਤਾਂ ਸਿਆਪਾ ਖਾਨਾ ਵਾਲੀ ਮਾਈ ਆ ਨਾ, ਇਹ ਨਹੀਂ ਮਰਦੀ ਕਿਤੇ, ਡੇਲੀਆਂ ਕੱਢ ਕੱਢ ਕੇ ਕੱਢ ਕੱਢ ਕੇ ਵਹਿੰਦੀ ਰਹਿੰਦੀ ਆ, ਹੈਂ ਫਿਰ ਰਾਖੀਆਂ ਕਰਦੀ ਆ ਮੇਰੀਆਂ। ਇਹ ਜੇ ਤੇ ਇੰਨਾ ਚੰਗਾ ਵਾ ਵੀ ਇਹਦੇ ਮੁੰਡੇ ਨਾਲ ਮੈਂ ਇਹਦੀ ਗੱਲ ਨਹੀਂ ਕਰਾਉਂਦੀ, ਜੇ ਕਿਤੇ ਇਹਦੇ ਮੁੰਡੇ ਨਾਲ ਇਹਦੀ ਗੱਲ ਹੁੰਦੀ ਹੋਵੇ ਨਾ, ਇਹਨੇ ਤਾਂ ਮੈਨੂੰ ਕਦੇ ਦੀ ਘਰੋਂ ਕਢਾ ਦੇਣਾ ਸੀਗਾ। ਚੱਲ ਹੈ ਤੇ ਮੇਰੇ ਥੱਲੇ ਹੀ ਆ ਨਾ, ਕੋਈ ਗੱਲ ਨਹੀਂ। ਮਾਈਏ ਕੰਮ ਕਰਾ ਕਰਾ ਕੇ ਤੇਰੀ ਮੈਂ ਹੋਸ਼ ਭੁਲਾ ਹੀ ਦੇਣੀ ਆ, ਤੈਨੂੰ ਹੋਸ਼ ਵਿੱਚ ਆਉਣੀ ਨਹੀਂ ਦੇਣਾ। ਚੱਲ ਕੋਈ ਨਹੀਂ, ਕਰ ਲੈਂਦੇ ਮਾਈ ਨੂੰ ਜੋ ਕਰਦੀ ਆ, ਮੇਰੀ ਤੇ ਟੌਰ ਬਣਦੀ ਨਾ ਆਪਣੇ ਭੈਣ ਭਰਾਵਾਂ ਵਿੱਚ। ਉਹ ਦਿਨ ਵਿਚਾਰਾ ਸਾਇਰਸ ਆਇਆ ਸੀਗਾ, ਲੱਖ ਰੁਪਈਆ ਲੈ ਗਿਆ ਝੱਟ, ਤੇ ਚੱਲ ਵਿਚਾਰੇ ਨੇ ਜਾ ਕੇ ਆਪਣਾ ਸਾਰ ਲਿਆ ਹੋਊ, ਕੰਮ ਕਰ ਲਿਆ ਹੋਊਗਾ, ਉੱਥੇ ਕੀ ਹੋਣ ਡਿਆ, ਫਰਕ ਪੈਣ ਡਿਆ ਵਾ। ਤੇ ਚੱਲ ਜੇ ਹੁਣ ਭੈਣ ਨੂੰ ਲੋੜ ਵਾ ਤੇ 2 ਲੱਖ ਲੈ ਜੂਗੀ ਤੇ ਉੱਥੇ ਕੀ ਆ, ਜਦੋਂ ਆਊਗਾ ਮਨਜਿੰਦਰ ਉਦੋਂ ਕਹੂੰਗੀ ਵੀ ਹੁਣ ਦੇ ਦੇ। ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਇੰਨਾ ਚੰਗਾ ਵਾ ਵੀ ਮੈਨੂੰ ਫੋਨ ਕਰਦੇ ਆ ਸਾਰੇ। ਚੱਲ ਵੇਖਾਂ ਭਲਾ ਮਾਈ ਤੇ ਸੁਣਦੀ ਨਾ ਹੋਵੇ ਗੱਲਾਂ ਮੇਰੀਆਂ। ਚੱਲ ਦਹੀਂ ਬਣ ਗਿਆ ਵਾ, ਸਬਜ਼ੀ ਵੀ ਬਣ ਗਈ ਆ, ਤੇ ਮੁੰਡੇ ਨੂੰ ਆਵਾਜ਼ ਮਾਰਦੀ ਆ ਵੀ ਰੋਟੀ ਖਾ ਲਾ। ਇਹਨੂੰ ਰੋਟੀ ਰਾਟੀ ਖਵਾਲ ਕੇ ਫਿਰ ਮੈਂ ਬੈਂਕ ਜਾ ਕੇ ਨਾ ਤੇ ਪੈਸੇ ਕਢਾ ਲਿਆਉਂਗੀ ਭੈਣ ਦੇ। ਉਦੇ ਉਦੇ ਵੀਰ ਪੁੱਤ ਇੱਧਰ ਆ, ਮੇਰੀ ਗੱਲ ਸੁਣ ਪੁੱਤ।
ਆ ਗਿਆ। ਹਾਂਜੀ।
ਰੋਟੀ ਪਾ ਦਾਂ?
ਨਹੀਂ, ਰੋਟੀ ਨਾ ਜੇ ਪਾਓ।
ਹਾਂ।
ਮੇਰੀ ਗੱਲ ਸੁਣੋ।
ਦੱਸ।
ਦੀਵਾਲੀ ਕੱਲ ਪਰਸੋਂ ਆਉਣੀ ਹੈ।
ਹਾਂ।
ਤੇ ਭੂਆ ਨੂੰ ਕੋ ਦੇਣਾ ਹੀ ਹੈ।
ਮੈਨੂੰ ਇਹ ਦੱਸ ਪਹਿਲਾਂ ਵੀ ਤੈਨੂੰ ਭੂਆ ਦਾ ਕਿੱਧਰ ਹੇਜੜਾ ਚੜ ਗਿਆ ਵਾ?
ਉਹ ਦਾਦੀ ਕਦੇ ਗੱਲਾਂ ਡਈ ਕਰ।
ਕੀ ਆਂਦੀ ਆ?
ਤੇਰੀ ਮਾਵਾਂ ਨੂੰ ਫਿਕਰ ਹੁੰਦਾ ਹੀ ਆ ਧੀਆਂ ਆਪਣੀਆਂ ਦਾ।
ਇੱਕ ਤੇ ਤੇਰੀ ਦਾਦੀ ਜਿਹੜੀ ਆ ਨਾ ਵੱਢਣ ਵਾਲੀ ਆ, ਇਹਨੂੰ 24 ਘੰਟੇ ਧੀ ਦਾ ਘਰ ਭਰਨੀ ਰਹਿੰਦੀ ਆ। ਆਹ ਵੀ ਚੀਜ਼ ਦੇ ਦੇ ਉਹਨੂੰ, ਆਹ ਵੀ ਚੀਜ਼ ਦੇ ਦੇ ਉਹਨੂੰ। ਉਹ ਭੁੱਖੀ ਆ ਆਪਣੇ ਘਰ, ਸਭ ਕੁਝ ਹੈਗਾ ਉਹਦੇ ਘਰ।
ਉਹ ਮੰਮੀ, ਗੱਲ ਢਿੱਡ ਭਰਨ ਦੀ ਨੀ ਗੀ, ਧੀਆਂ ਨੂੰ ਉਡੀਕ ਹੁੰਦੀ ਆਪਣੇ ਘਰ ਦੀ ਕਿ ਕੋ ਮੈਨੂੰ ਉੱਥੋਂ ਆਉਣਾ ਵਾ। ਹੁਣ ਜਿੱਦਾਂ ਤੁਹਾਨੂੰ ਵੀ ਰਹਿੰਦੀ ਆ।
ਨਹੀਂ, ਮੈਨੂੰ ਨਹੀਂ ਕੀ ਰਹਿੰਦੀ।
ਤੁਹਾਡੇ ਵਾਲੇ ਦੇ ਲੁੱਟਣ ਤੇ ਰਹਿੰਦੇ ਤੁਹਾਨੂੰ।
ਕੀ ਲੁੱਟਣ ਦਾ ਰਹਿੰਦੇ ਆ ਵੇ? ਜ਼ਬਾਨ ਖਿੱਚ ਤੂੰ ਤੇਰੀ।
ਦਾਦੀ ਨੇ ਕੀ ਭਰਿਆ ਘਰ ਆਪਣਾ?
ਦਾਦੀ ਨੇ ਕੀ ਭਰਿਆ? ਜ਼ਬਾਨ ਬੰਦ ਕਰ ਲਾ, ਤੈਨੂੰ ਮੈਂ ਦੱਸੀ ਉਹ ਗੱਲ। ਤੇਰੀ ਕੋਲ ਜ਼ਿਆਦਾ ਜ਼ਬਾਨ ਚੱਲਣ ਡੈ ਪਈ ਆ।
ਹਾਂ।
ਪਿਓ ਤੇਰੇ ਨੂੰ ਦੱਸ ਨਹੀਂ ਆ ਨਾ ਹੁੰਦਾ ਫੋਨ ਤੇ, ਉਹ ਤਾਂ ਮੈਨੂੰ ਹਰ ਵਾਰੀ ਪੁੱਛਦਾ ਹੁੰਦਾ ਵਾ ਕਿ ਮੁੰਡਾ ਤੇਰੇ ਗਾੜੀ ਤੇ ਨਹੀਂ ਬੋਲਦਾ।
ਤੇ ਉਹ ਫੋਨ ਕਿਹਦਾ ਆਉਣ ਡਿਆ ਸੀਗਾ ਅੱਜ? ਮਾਮੇ ਦਾ ਆਉਣ ਡਿਆ ਹੋਣਾ, ਪੈਸੇ ਚਾਹੀਦੇ ਹੋਣੇ ਆ।
ਕਿਉਂ ਮਾਮੇ ਦਾ ਆਉਣ ਡਿਆ ਵਾ? ਤੇਰੀ ਮਾਸੀ ਦਾ ਫੋਨ ਆਉਣ ਡਿਆ ਸੀਗਾ।
ਤੇ ਹੁਣ ਮਾਸੀ ਨੂੰ ਵੀ ਕੰਮ ਪੈ ਗਿਆ?
ਲੈ ਕੀ ਗੱਲ ਵਾ, ਓਦਾਂ ਨਹੀਂ ਮਿਲਣ ਗਿਲਣ ਆ ਸਕਦੀ ਮਾਸੀ? ਆਖਣ ਡਈ ਮੈਂ ਆਉਣਾ ਵਾ ਕਿਸੇ ਦਿਨ।
ਅੱਛਾ।
ਆਹੋ, ਕਰਨ ਦੇ ਨਾਲ ਆਂਦੀ ਆਉਂਗੀ। ਤੇ ਫਿਰ ਕੀ ਆ, ਹੁਣ ਭੈਣ ਭਰਾ ਮੇਰੇ ਉਹਨਾਂ ਨੇ ਮਿਲਣਾ ਨਹੀਂ ਮੈਨੂੰ?
ਮੰਮੀ, ਬਹੁਤੀਆਂ ਗੱਲਾਂ ਦਾ ਨਹੀਂ ਜੀ ਮੈਨੂੰ ਪਤਾ। ਦਾਦੀ ਇਹ ਹੈ ਕਿ ਦਾਦੀ ਨੇ ਬਾਅਦ 'ਚ ਰੋਣ ਡੈ ਪੈਣਾ ਜੇ ਨਾ ਕੋ ਕੀਤਾ ਤੇ। ਤੁਹਾਨੂੰ ਪਤਾ ਹੈਗਾ, ਝੱਟ ਮਨ ਉਦਾਸ ਹੋ ਜਾਂਦਾ।
ਇੱਕ ਤੂੰ ਤੇ ਇੱਕ ਤੇਰੀ ਦਾਦੀ। ਆਹ ਜਿਹੜੀ ਤੇਰੀ ਦਾਦੀ ਆ ਨਾ, ਮੇਰਾ ਤੇ ਜੀ ਕਰਦਾ ਇਹਦੀਆਂ ਅੱਖੀਆਂ ਅੰਦਰ ਪਾ ਦਾਂ।
ਦਾਦੀ ਨੇ ਮੈਨੂੰ ਕਹਿਣ ਡਈ ਕਿ ਆਪਣੇ ਡੈਡੀ ਨਾਲ ਗੱਲ ਕਰਾ ਮੇਰੀ। ਤੂੰ ਹੁਣ ਦੱਸ ਕਿੱਦਾਂ ਕਰਨੀ ਫਿਰ?
ਮੇਰੀ ਗੱਲ ਸੁਣ ਲੈ ਧਿਆਨ ਨਾਲ, ਗੱਲ ਨਾ ਕਰਾ ਦੀਂ ਕਿਤੇ। ਜੇ ਤੂੰ ਕਹਿਣਾ ਵਾ ਨਾ ਵੀ ਭੂਆ ਨੂੰ ਦੀਵਾਲੀ ਦੇਣੀ ਆ, ਉਹ ਮੈਂ ਪਹੁੰਚਾ ਦੂੰਗੀ, ਪਰ ਹਾਂ ਜਿਹੜਾ ਕੰਮ ਆ ਨਾ ਪਿਓ ਨਾਲ ਗੱਲ ਕਰਾਉਣ ਵਾਲਾ, ਇਹ ਨਾ ਕਰਾਵੀਂ ਕਿਤੇ।
ਚੱਲ ਨਹੀਂ ਕਰਾਉਂਦਾ।
ਪਤਾ ਕੀ ਗੱਲ ਆ ਪੁੱਤ, ਜੇ ਦਾਦੀ ਨੇ ਤੇਰੇ ਪਿਓ ਨਾਲ ਗੱਲ ਕਰ ਲਈ ਤੁਹਾਡੇ ਘਰ ਚ ਪੌੜਾ ਪੈ ਜਾਣਾ ਈ ਓ।
ਮੇਰੀ ਗੱਲ ਸੁਣ ਮੰਮੀ, ਕੀ ਦੇਣਾ ਫਿਰ? ਏਅਰ ਫਰਾਇਰ ਦੇ ਦਈਏ ਲੈ ਕੇ?
ਉਹ ਚੱਲ ਕੋਈ ਗੱਲ ਨਹੀਂ, ਦੇ ਦਾਂਗੇ।
ਹਾਂ।
ਆਹੋ।
ਜਾਂ ਓਵਨ ਊਵਨ ਦੇ ਦਿੰਦੇ ਆ।
ਤੈਨੂੰ ਲੈ ਦੂੰਗੀ ਮੈਂ ਤੇ ਤੂੰ ਜਾ ਕੇ ਦੇ ਆਵੀਂ। ਮੇਰਾ ਨੀ ਜੀ ਕਰਦਾ ਉਹਦੇ ਮੱਥੇ ਲੱਗਣ ਨੂੰ।
ਆਪਾਂ ਦੋਵੇਂ ਜਾਵਾਂਗੇ, ਫੜਾ ਕੇ ਆਵਾਂਗੇ।
ਵੇ ਮੇਰਾ ਨੀਗਾ ਜੀ ਕਰਦਾ।
ਕੱਲ ਨੂੰ ਕਿਤੇ ਇਹ ਨਾ ਕਹਿਣ ਕਿ ਇਹ ਆਪ ਨਹੀਂ ਆਈ। ਏਦਾਂ ਕਰੋ ਫਿਰ ਤੁਸੀਂ ਬਹੋ ਘਰ, ਨਹੀਂ ਤੇ ਮੈਂ ਦਾਦੀ ਨੂੰ ਲੈ ਜਾਊਂਗਾ, ਨਾਲੇ ਆਪਣੀ ਧੀ ਨੂੰ ਮਿਲ ਆਊਗੀ।
ਆਹੋ, ਧੀ ਹੁਣ ਤੇ ਬਾਹਾਂ ਆਕੜੀਆਂ ਵਾ। ਅਜੇ ਉਦਣ ਮਿਲ ਕੇ ਗਈ ਆ, ਉਹਨੇ ਕਿਹੜੀ ਕਿ ਚੰਗੀ ਮੱਤ ਦੇਣੀ ਆ। ਉਦਣ ਦਾ ਸਾਡਾ ਘਰ ਪੁੱਟ ਗਈ ਆ। ਪਤਾ ਕਿੰਨੀਆਂ ਗੱਲਾਂ ਕਰਦੀ ਦਾਦੀ ਤੇਰੀ, ਆਕੜ ਆਕੜ ਕੇ ਤੇ ਮੰਜਿਆਂ ਤੇ ਬਹਿੰਦੀ ਆ ਹੁਣ ਵੀ ਮੇਰੇ ਕੋਲ ਨੀਗਾ ਕੰਮ ਹੁੰਦਾ।
ਉਹ ਚਲੋ ਕੋਈ ਨਾ।
ਚੱਲ ਛੱਡ ਸਾਰੀਆਂ ਗੱਲਾਂ, ਵੇਖੀ ਜਾਊਗੀ।
ਹਾਂ।
ਚੱਲ ਮੈਂ ਰੋਟੀ ਲੈ ਕੇ ਆਵਾਂ।
ਠੀਕ।
ਬੇੜਾ ਬਹਿ ਜੇ ਨਹੀਂ ਮਾਈ ਦਾ ਕਿਤੇ, ਸਾਰੇ ਪੁਆੜੇ ਦੀ ਜੜ ਮਾਈ ਆ। ਇਹਨੂੰ ਤੇ ਇਹ ਆ ਕਿ ਜੋ ਕੁਛ ਹੈਗਾ ਨਾ ਇਕੱਠਾ ਕਰਕੇ ਢੱਕ ਵਲੇਟ ਕੇ ਧੀ ਦੇ ਘਰ ਹੀ ਪਾ ਦਾਂ। ਰੱਜਦੀ ਨਹੀਂ ਕਿਤੇ ਧੀ ਤੋਂ ਬਿਨਾਂ, ਹੱਦ ਹੋ ਗਈ ਇਹਦੇ ਤੋਂ ਬਿਨਾਂ। ਚੱਲ ਕੋਈ ਨਹੀਂ ਮਨਾ, ਹੁਣ ਥੋੜਾ ਬਹੁਤਾ ਤੇ ਢੱਕ ਵਲੇਟ ਮੈਨੂੰ ਕਰਨਾ ਹੀ ਪੈਣਾ ਵਾ। ਜੇ ਮੈਂ ਨਾ ਨਾ ਕੀਤਾ ਤੇ ਫਿਰ ਮੇਰੇ ਭੈਣ ਭਰਾ ਅੱਖਾਂ ਗਾੜੀ ਆ ਜਾਣੇ ਆ। ਚੱਲ ਹੁਣ ਮੇਰੀ ਭੈਣ ਨੇ ਆਉਣਾ ਵਾ, ਉਹ ਤੋਂ ਪਹਿਲਾਂ ਪਹਿਲਾਂ ਇਹਦੀ ਧੀ ਨੂੰ ਮੈਂ ਦੀਵਾਲੀ ਪਹੁੰਚਾ ਹੀ ਦਿੰਨੀ ਆ, ਮੇਰੇ ਵੱਲੋਂ ਧਿਆਨ ਹਟ ਜੂਗਾ ਇਹਦਾ।
ਮੰਮੀ।
ਹਾਂਜੀ।
ਰੋਟੀ ਪਾਣੀ ਖਾ ਲਿਆ ਹੈ?
ਹਾਂ, ਮੈਂ ਰੋਟੀ ਪਾਣੀ ਖਾ ਲਿਆ।
ਤੇ ਤੁਹਾਨੂੰ ਚਾਹ ਬਣਾ ਦਾਂ ਕਿ ਜਾਂ?
ਨਹੀਂ, ਮੈਂ ਚਾਹ ਨਹੀਂ ਪੀਣੀ।
ਹਾਂਜੀ।
ਮੈਂ ਹੁਣ ਤੈਨੂੰ ਗੱਲ ਤੇਰੇ ਨਾਲ ਲੱਗੀ ਕਰਨ।
ਹਾਂਜੀ, ਦੱਸੋ।
ਵੀ ਮੇਰੀ ਗੱਲ ਸੁਣ, ਦਿਨ ਤਿਉਹਾਰ ਆਇਆ ਵਾ ਦੀਵਾਲੀ ਦਾ।
ਹਾਂਜੀ, ਉਹ ਤੇ ਮੈਨੂੰ ਪਤਾ ਦੀਵਾਲੀ ਆ ਗਈ ਆ।
ਤੇ ਪੇਕਿਆਂ ਤੇਰਿਆਂ ਤੋਂ ਕੋਈ ਆਇਆ ਹੀ ਨਹੀਂਗਾ।
ਉਹ ਮੰਮੀ, ਤੁਹਾਨੂੰ ਪਤਾ ਵੀਰ ਜੀ ਫਿਰ ਹਨਾ ਥੋੜਾ ਕੰਮ ਕਾਰ ਬਾਹਰ ਨੇ।
ਹਾਂ।
ਤੇ ਭਾਬੀ ਕੰਮ ਕਾਰ ਕਰਨਾ ਹੁੰਦਾ ਭਾਬੀ ਨੇ।
ਅੱਛਾ।
ਤਾਂ ਕਰਕੇ ਹੀ ਨਹੀਂ ਆਇਆ ਗਿਆ ਹੋਣਾ ਉਹਨਾਂ ਕੋਲ। ਬਾਕੀ ਚਲੋ ਕੋਈ ਨਹੀਂ, ਦੀਵਾਲੀ ਹਜੇ ਦਿਨਾਂ ਨੂੰ ਹੈਗੀ ਆ, ਆ ਜਾਣਗੇ ਕੋਈ ਨਾ ਕੋਈ।
ਇਹੋ ਜਿਹਾ ਕੰਮ ਨਹੀਂ ਹੁੰਦਾ, ਆਨੇ ਬਹਾਨੇ ਦੇ ਨਾਲ ਨਹੀਂ ਗੱਲਾਂ ਹੁਣ ਸਰਦੀਆਂ ਹੁੰਦੀਆਂ। ਦਿਨ ਤਿਉਹਾਰ ਆਉਂਦੇ ਹੁੰਦੇ ਜਦੋਂ ਉਦੋਂ ਹੈਗਾ ਵਾ, ਕੋਈ ਨਾ ਕੋਈ ਤੇ ਆਉਂਦਾ ਹੀ ਹੁੰਦਾ ਪੇਕਿਆਂ ਤੋਂ।
ਉਹ ਮੰਮੀ, ਹਜੇ ਆਣੀ ਹੈ ਦੀਵਾਲੀ, ਕੋਈ ਨਹੀਂ, ਕੋਈ ਆ ਜਾਊਗਾ। ਤੁਸੀਂ ਤਾਂ ਇੰਨੀ ਕਿਉਂ ਟੈਨਸ਼ਨ ਲੈਣ ਨੇ?
ਨਹੀਂ, ਟੈਨਸ਼ਨ ਤੇ ਮੈਂ ਕੋਈ ਨਹੀਂ ਲੈਂਦੀ, ਪਰ ਉਸ ਤਰ੍ਹਾਂ ਆਉਣ ਦਾ ਟਾਈਮ ਹੁੰਦਾ ਵਾ, ਫਿਰ ਮੁੜ ਕੇ ਧੀਆਂ ਨੂੰ ਆਨੇ ਬਹਾਨਿਆਂ ਨਾਲ ਦਿੱਤਾ ਜਾਂਦਾ ਵਾ।
ਹਾਂਜੀ, ਉਹ ਤੇ ਮੰਮੀ ਮੈਨੂੰ ਪਤਾ ਹੀ ਆ।
ਆਹੋ, ਇਸ ਗੱਲ ਦਾ ਕੋਈ ਪਤਾ ਵਾ, ਮੰਮੀ ਤੇਰੀ ਭਾਵੇਂ ਆਂਦੀ ਹੋਵੇ।
ਆਹੋ ਮੰਮੀ, ਚਲੋ ਉਹ ਤੇ ਮੈਨੂੰ ਪਤਾ ਹੀ।
ਤੇ ਭਰਜਾਈ ਭਾਵੇਂ ਉੱਥੇ ਕਲੇਸ਼ ਪਾ ਕੇ ਬੈਠੀ ਹੋਵੇ, ਹੋਰ ਵੀ ਮੁੜ ਕੇ ਹੈਗਾ।
ਨਹੀਂ ਮੰਮੀ, ਏਦਾਂ ਦੀ ਭਰਜਾਈ ਨਹੀਂ ਹੈਗੀ ਮੇਰੀ।
ਕਿਉਂ ਨਹੀਂ? ਕਿਹੋ ਜਿਹੀ ਆ ਭਰਜਾਈ ਤੇਰੀ?
ਠੀਕ ਹੈ ਸੁਭਾਅ ਉਹਨਾਂ ਦਾ, ਏਦਾਂ ਨਹੀਂ ਕੋਈ ਗੱਲ ਹੈਗੀ।
ਇਹੋ ਜਿਹੇ ਪੋਚੇ ਨਹੀਂ ਪਾਈਦੇ ਹੁੰਦੇ।
ਉਹ ਮੰਮੀ, ਮੈਂ ਦੱਸ ਪੋਚੇ ਕਿਉਂ ਪਾਣੇ?
ਹੋਰ ਕੀ ਆ?
ਕੋਈ ਗੱਲ ਨਹੀਂ, ਦੀਵਾਲੀ ਹਜੇ ਆਣੀ ਆ, ਕੋਈ ਨਹੀਂ, ਦੇ ਦੇਣਗੇ।
ਅੱਛਾ।
ਹਾਂਜੀ, ਤੁਸੀਂ ਐਵੇਂ ਨਾ ਗੱਲ ਨੂੰ ਨਾ ਫੜੋ, ਚਾਹ ਪਾਣੀ ਪੀਓ, ਦੀਵਾਲੀ ਦੀ ਕੋਈ ਗੱਲ ਨਹੀਂ ਹੈਗੀ।
ਗੱਲ ਤੇ ਨਹੀਂ ਮੈਂ ਫੜਦੀ ਉਤਰ, ਪਰ ਜਿਹੜੀ ਗੱਲ ਕਰਨ ਵਾਲੀ ਹੁੰਦੀ ਉਹ ਫਿਰ ਮੁੜ ਕੇ ਗੱਲ ਕਰਨੀ ਵੀ ਪੈਂਦੀ ਹੁੰਦੀ।
ਤੇ ਮੰਮੀ, ਤੁਸੀਂ ਮੈਨੂੰ ਕਹਿੰਦੇ ਹੋ ਤੇਰੇ ਪੇਕਿਓ ਕੋਈ ਨਹੀਂ ਆਇਆ, ਤੁਹਾਡੇ ਪੇਕਿਓ ਕਿਹੜਾ ਕੋਈ ਆਇਆ ਏ?
ਮੇਰੇ ਪੇਕਿਆਂ ਦਾ ਖਬਰਦਾਰ ਨਾਂ ਨਹੀਂ ਲੈਣਾ। ਅੱਛਾ।
ਤੇ ਮੰਮੀ, ਤੁਸੀਂ ਮੇਰਿਆਂ ਨੂੰ ਵੀ ਤੇ ਕਹਿ ਨਹੀਂ ਦੇ ਹੋ।
ਉਹ ਦਿਨ ਦਿਹਾੜ ਤੇ ਨਹੀਂ ਗਏ ਹੁੰਦੇ, ਉਹ ਅੱਗੋਂ ਪਿੱਛੋਂ ਆਉਂਦੇ ਰਹਿੰਦੇ ਆ।
ਠੀਕ ਆ ਮੰਮੀ, ਆਂਦੇ।
ਆਹੋ।
ਮੈਂ ਵੀ ਏਦਾਂ ਹੀ ਸਰਸਰੀ ਜਿਹੀ ਗੱਲ ਕਰ ਲਈ ਆ।
ਉਹ ਅੱਗੋਂ ਪਿੱਛੋਂ ਤੇਰੇ ਸਾਹਮਣੇ ਤੇ ਹੈਗਾ ਆਉਂਦੇ ਨੂੰ ਮੱਤਾਂ ਕਾਹਦੀ ਦੇਣ ਡਈ ਆ? ਹੈਂ? ਸੱਸ ਮੈਂ ਵਾਂ ਕਿ ਤੂੰ?
ਮੰਮੀ, ਮੈਂ ਏਦਾਂ ਹੀ ਗੱਲ ਕਰਨੀ ਸੀ।
ਜਾ ਜਾ ਕੇ ਆਪਣਾ ਕੰਮ ਕਰ, ਟਾਈਮ ਨਾਲ ਭੰਨੀ ਜਾ ਮੇਰੇ ਲਾਗੇ ਬਹਿ ਕੇ।
ਠੀਕ ਆ ਮੰਮੀ।
ਦਾਲ 'ਚ ਕੋਈ ਨਾ ਕੋਈ ਕਾਲਾ ਲੱਗਦਾ ਵਾ ਮੈਨੂੰ। ਇਹ ਜਿਹੜੇ ਉੱਤੋਂ ਤੋਂ ਪੋਚੇ ਮਾਰਦੀ ਆ ਨਾ, ਉਹ ਆ ਜਾਣਗੇ, ਉਹ ਆ ਜਾਣਗੇ, ਪਤਾ ਨਹੀਂ ਇਹ ਗੱਲ ਦਾ ਆਉਣਾ ਵੀ ਆ ਕਿ ਨਹੀਂ ਆਉਣਾ ਕਿਸੇ ਨੇ ਫਿਰ ਮੁੜ ਕੇ। ਇਹਨਾਂ ਨੂੰ ਸਾਹ ਦਿਹਾੜੀ ਭਜਾਉਣਾ ਸੀਗਾ ਜੇ ਫਿਰ ਮੁੜ ਕੇ ਇਹਨੂੰ ਰੱਖ ਦੇ ਨਾ ਇਹਨੂੰ, ਜੇ ਇਹਦੇ ਨਾਲ ਵਰਤਾਅ ਚੰਗਾ ਕਰਦੇ ਹੋਣ ਤੇ। ਉਹ ਪਤਾ ਲੱਗ ਹੀ ਜਾਣਾ ਵਾ ਮੁੜ ਕੇ, ਕੋਈ ਗੱਲ ਨਹੀਂ, ਆਨਿਆਂ ਬਹਾਨਿਆਂ ਦੇ ਨਾਲ ਮੁੜ ਕੇ ਨਿਕਲ ਆਉਂਦੀਆਂ ਹੁੰਦੀਆਂ ਗੱਲਾਂ ਸਾਰੀਆਂ।
ਮੰਮੀ ਵਾਲੀ ਤੇ ਹੱਦ ਹੀ ਹੋ ਗਈ, ਇੰਨਾ ਕੋਈ ਬੋਲਦਾ ਦੱਸ? ਜਿੱਦਾਂ ਮੰਮੀ ਮੈਨੂੰ ਬੋਲਣ ਦੇ ਸੀ, ਇਹ ਕੰਮ ਥੋੜ੍ਹੋ ਹੈਗੇ ਚੰਗੇ। ਮੰਨਿਆ ਦੀਵਾਲੀ ਦਾ ਤਿਉਹਾਰ ਹੈ, ਪਰ ਏਦਾਂ ਨੂੰਹ ਧੀ ਨੂੰ ਬੋਲਦੇ ਚੰਗੇ ਥੋੜ੍ਹੋ ਲੱਗਦੇ ਆ। ਕਿੰਨਾ ਮੂਡ ਅਪਸੈਟ ਕੀਤਾ ਮੰਮੀ ਨੇ ਅੱਜ ਮੇਰਾ।
ਰਮਨ।
ਹਾਂਜੀ।
ਕੀ ਹੋ ਗਿਆ? ਬੜੀ ਢਿੱਲੀ ਜਿਹੀ ਬੈਠੀ ਹੈ।
ਕੀ ਕਰਾਂ, ਕੀ ਗੱਲ ਹੋਣੀ ਹੈ? ਮੰਮੀ ਨੂੰ ਗਈ ਸੀ ਪੁੱਛਣ ਚਾਹ ਪਾਣੀ ਦਾ, ਅੱਗੇ ਮੰਮੀ ਮੈਨੂੰ ਹੋਰ ਹੀ ਬੋਲਣ ਦੇ ਸੀ।
ਕੀ ਗੱਲ, ਕੀ ਕਹਿਣ ਡੇ?
ਮੇਰੀ ਗੱਲ ਸੁਣੋ, ਜ਼ਰੂਰੀ ਥੋੜ੍ਹਾ ਹੁੰਦਾ ਕਿ ਜੇ ਪੇਕੇ ਆ ਮੇਰੇ, ਠੀਕ ਆ, ਉਹ ਆਂਦੇ ਆ ਤੇ ਹਰ ਤਿਉਹਾਰ ਤੇ ਦੇਣਾ ਉਹਨਾਂ ਨੂੰ ਬਣਦਾ ਹੈ ਉਹਨਾਂ ਦਾ। ਕਈ ਵਾਰ ਬੰਦੇ ਦੀ ਮਜਬੂਰੀ ਵੀ ਹੁੰਦੀ ਹੈ। ਮੰਮੀ ਕਹਿੰਦੇ ਦੀਵਾਲੀ ਆਈ ਆ, ਤੇਰੇ ਪੇਕੇ ਕਿਉਂ ਨਹੀਂ ਆਏ? ਤੁਹਾਨੂੰ ਪਤਾ ਵੀਰ ਭਾਬੀ ਦੇ ਸੁਭਾਅ ਦਾ, ਵੀਰੇ ਤੇ ਬਾਹਰ ਆ, ਭਰਜਾਈ ਉਹੋ ਜਿਹੀ, ਮੰਮੀ ਕਿੱਦਾਂ ਆ ਜਾਣ ਇਕੱਲੇ?
ਇਹ ਤੇ ਗੱਲ
ਉਹਦੇ ਘਰ ਹੁੰਦਾ ਨਹੀਂ ਹੈ। ਪਰ ਮੰਮੀ ਦੀ ਨਾ ਇਹ ਗੱਲ ਮੈਨੂੰ ਬਿਲਕੁਲ ਚੰਗੀ ਨਹੀਂ ਲੱਗੀ। ਮੰਮੀ ਮੈਨੂੰ ਕਿੱਦਾਂ ਬੋਲੇ, ਮੰਮੀ ਤੇ ਮੈਨੂੰ ਉੱਚੀ ਉੱਚੀ ਤੇ ਬੋਲਣ ਦੇ ਸੀ, ਖਬਰਦਾਰ ਤੂੰ ਏਦਾਂ ਗੱਲ ਕੀਤੀ, ਖਬਰਦਾਰ ਤੂੰ ਇਹ ਕੀਤਾ। ਮੈਨੂੰ ਨਾ ਬੜਾ ਹੀ ਦੁੱਖ ਲੱਗਾ, ਮੈਨੂੰ ਨਾ ਬਹੁਤ ਜ਼ਿਆਦਾ ਦੁੱਖ ਲੱਗਾ।
ਕੁਛ ਕਿਹਾ ਤੇ ਨਹੀਂ ਗੋੜੀ ਗਾੜੀ?
ਮੈਂ ਕੀ ਕਹਿਣਾ ਸੀ ਯਾਰ, ਮੰਮੀ ਮੈਨੂੰ ਬਾਰ-ਬਾਰ ਕਹੀ ਜਾਂਦੇ ਸੀ, ਦੀਵਾਲੀ ਆ ਗਈ, ਤੇਰੀ ਭਰਜਾਈ ਨਹੀਂ ਆਈ, ਮੈਨੂੰ ਪਤਾ ਉਹਨਾਂ ਨੇ ਕਿਹੋ ਜਿਹੀਆਂ ਕਰਤੂਤਾਂ ਫਲਾਣਾ। ਮੈਂ ਇੰਨੀ ਕੁ ਗੱਲ ਕਹਿਤੀ, ਮੈਂ ਕਿਹਾ ਮੰਮੀ, ਮੇਰੇ ਪੇਕਿਆਂ ਨੂੰ ਤੁਸੀਂ ਕਹਿੰਦੇ ਹੋ, ਤੁਹਾਡੇ ਪੇਕੇ ਕਿਹੜੇ ਆ ਗਏ? ਅੱਗੇ ਮੰਮੀ ਕਹਿੰਦੀ, ਖਬਰਦਾਰ ਜੇ ਮੇਰੇ ਪੇਕਿਆਂ ਦਾ ਨਾਂ ਲੈ।
ਇਸੇ ਗੱਲ ਤੋਂ ਤਾਂ ਮੰਮੀ ਫਿਰ ਹੋ ਗਈ ਹੋਣੀ।
ਦੱਸ, ਆਪਣੀ ਵਾਰੀ ਤੇ ਮਿਰਚਾਂ ਲੱਗ ਗਈਆਂ ਨਾ, ਨੂੰਹ ਦੇ ਪੇਕਿਆਂ ਨੂੰ ਭੰਡਣਾ ਤਾਂ ਬੜਾ ਛੇਤੀ ਆਂਦਾ।
ਯਾਰ ਮੇਰੀ ਗੱਲ ਸੁਣ, ਜਿਹੜੇ ਤਿਉਹਾਰ ਬਣੇ ਨਾ, ਉਹ ਪਰਿਵਾਰਾਂ ਵਾਸਤੇ ਬਣੇ ਆ।
ਬਿਲਕੁਲ।
ਜ਼ਰੂਰੀ ਥੋੜੀ ਵੀ ਰਿਸ਼ਤੇਦਾਰ ਆਉਣ ਤੇ ਫੇਰ ਹੀ ਮਨਾਈਏ।
ਹੁਣ ਮੰਮੀ ਠੀਕ ਨਹੀਂ ਰਹਿੰਦੇ, ਭਾਬੀ ਇਕੱਲੀ ਆ, ਉਹਦੇ ਖੇਡਣ ਜਾਂਦਾ, ਹੁਣ ਉਹ ਕਿੱਦਾਂ ਆ ਜਾਣ ਹਨਾ? ਫਿਰ ਵੀ ਯਾਰ ਮੈਂ ਉਹਨਾਂ ਨੂੰ ਥੋੜ੍ਹਾ ਕਹਿਣਾ ਕਿ ਦੀਵਾਲੀ ਦੇਣ ਆਓ, ਚੰਗੇ ਥੋੜ੍ਹਾ ਲੱਗੀਦਾ। ਤੁਹਾਨੂੰ ਵੀ ਪਤਾ।
ਮੇਰੀ ਗੱਲ ਸੁਣੋ, ਇਹ ਚੀਜ਼ਾਂ ਮੂੰਹੋਂ ਥੋੜੀ ਮੰਗੀ ਦੀਆਂ ਵਾ।
ਉਹੀ ਨਾ, ਤੁਹਾਨੂੰ ਇੰਨੀ ਗੱਲ ਪਤਾ, ਜਦੋਂ ਸਾਨੂੰ ਪੈਸੇ ਦੀ ਲੋੜ ਹੋਵੇ, ਵੀਰ ਜੀ ਬਾਹਰੋਂ ਬਾਹਰ ਮੈਨੂੰ ਪੈਸੇ ਪਾ ਦਿੰਦੇ ਕਿ ਲੈ ਧੀਏ ਤੂੰ ਸੂਟ ਬਣਾ ਲਾ ਜਾਂ ਕਿੱਦਾਂ।
ਉਹ ਤਾਂ ਮਰਜ਼ੀ ਹੋਵੇ ਤੇ ਤਾਂ ਹੀ ਆ।
ਉਹ ਮੈਨੂੰ ਆਪਣੀ ਭੈਣ ਨਹੀਂ ਧੀ ਸਮਝਦੇ ਆ। ਪਰ ਨਾ ਮੰਮੀ ਨੂੰ ਕੌਣ ਸਮਝਾਏ? ਮੰਮੀ ਨੇ ਅੱਜ ਇੰਨਾ ਬੋਲੇ ਨਾ, ਮੈਨੂੰ ਬੜਾ ਹੀ ਦੁੱਖ ਲੱਗਾ, ਮੇਰੇ ਦਿਲ ਨੂੰ ਬਹੁਤ ਠੇਸ ਪਹੁੰਚੀ।
ਚੱਲ ਕੋਈ ਨਹੀਂ, ਤੂੰ ਗੁੱਸਾ ਨਾ ਕਰ ਹੁਣ। ਜੋ ਹੋ ਗਿਆ ਸੋ ਹੋ ਗਿਆ, ਕੋਈ ਗੱਲ ਨਹੀਂ।
ਗੁੱਸੇ ਦੀ ਗੱਲ ਨਹੀਂ ਹੈਗੀ, ਪਰ ਗਲਤ ਗੱਲ ਆ। ਤੁਸੀਂ ਨਾ ਮੰਮੀ ਨਾਲ ਗੱਲ ਕਰਿਓ ਓਦਾਂ ਤੇ ਕਿਹੋ ਕਿ ਮੰਮੀ ਏਦਾਂ ਰਮਨ ਨਾਲ ਗੱਲ ਨਾ ਕਰਿਆ ਕਰੋ।
ਤੇ ਮੇਰੀ ਗੱਲ ਸੁਣ, ਮੈਂ ਤੇ ਮੰਮੀ ਨੂੰ ਸਮਝਾ ਦਾਂਗਾ। ਤੇ ਤੂੰ ਗੱਲ ਬਦਲਾ ਲੈਣੀ ਸੀ ਨਾ ਉੱਥੇ। ਤੂੰ ਕਹਿ ਦੇਣਾ ਸੀ ਇਹ ਗੱਲ ਵੀ ਜਿੱਦਣ ਅਸੀਂ ਪਿੰਡ ਗਏ ਆ, ਮੈਨੂੰ ਤੇ ਦੀਵਾਲੀ ਉਹਨਾਂ ਨੇ ਉਦੋਂ ਦੇਤੀ।
ਮੈਂ ਕੀ ਸੋਚਿਆ, ਮੰਮੀ ਨੇ ਕਹਿਣਾ ਕੀ ਦਿੱਤਾ।
ਕਹਿ ਦੇਣਾ ਸੀ ਏਦਾਂ।
ਮੈਨੂੰ ਨਾ ਝੂਠ ਬੋਲਣਾ ਨਹੀਂ ਆਉਂਦਾ। ਜੇ ਦਿੱਤੀ ਹੋਵੇ ਤੇ ਮੈਂ ਕਹਿ ਤਾਂ ਦਿੱਤੀ ਆ। ਪੋਚੇ ਪਾਣੇ ਮੈਂ ਨਹੀਂ ਪਾ ਸਕਦੀ ਲਖਬੀਰ।
ਤੇ ਯਾਰ ਮੈਂ ਤੇਰੀ ਗੱਲ ਮੰਨਦਾ ਵਾਂ।
ਜਿਹੜੀ ਰਿਐਲਿਟੀ ਆ ਨਾ, ਮੈਂ ਉਹੀ ਕਰ ਸਕਦੀ ਆ। ਮੇਰੇ ਸੁਭਾਅ ਦਾ ਬਹੁਤ ਫਰਕ ਆ।
ਮੈਂ ਤੇਰੀ ਗੱਲ ਮੰਨਦਾ ਵਾਂ।
ਹਾਂ।
ਪਰ ਜਿੱਥੇ ਘਰ 'ਚ ਕਲੇਸ਼ ਨਾ ਪਵੇ, ਫਿਰ ਇਹ ਗੱਲਾਂ ਕਹਿਣੀਆਂ ਪੈਂਦੀਆਂ ਵਾ।
ਹੁਣ ਮੰਮੀ ਨੇ ਇੰਨੀ ਗੱਲ ਕਹਿਤੀ ਆ, ਹੁਣ ਮੈਂ ਮੰਮੀ ਨੂੰ ਉੱਥੇ ਦੀ ਕੰਡੀਸ਼ਨ ਵੀ ਨਹੀਂ ਦੱਸ ਸਕਦੀ ਕਿ ਭਰਜਾਈ ਮੇਰੀ ਕਿਹੜੇ ਮੂੰਹੋਂ ਬੋਲਦੀ ਹੈ। ਮੰਮੀ ਨੇ ਤੇ ਮੈਨੂੰ ਅੱਜ ਸੌ ਸੌ ਗੱਲਾਂ ਕੀਤੀਆਂ। ਜੇ ਕਿਤੇ ਮੰਮੀ ਨੂੰ ਪਤਾ ਲੱਗ ਜੇ ਨਾ ਮੇਰੀ ਭਰਜਾਈ ਕਿਵੇਂ ਬੋਲਦੀ, ਮੰਮੀ ਨੇ ਤੇ ਮੈਨੂੰ ਜੀਣ ਨਹੀਂ ਦੇਣਾ। ਮੰਮੀ ਨੇ ਤੇ ਹਰ ਰੋਜ਼ ਗੱਲਾਂ ਕਰਿਆ ਕਰਨੀਆਂ ਫਿਰ। ਫਿਰ ਕਿੱਦਾਂ ਕਰੂ ਸਰੂਗਾ?
ਚੱਲ ਕੋਈ ਗੱਲ ਨਹੀਂ, ਗੁੱਸਾ ਨਾ ਕਰ ਤੂੰ ਯਾਰ।
ਚਲੋ ਠੀਕ ਆ।
ਹੁੰਦੇ ਰਹਿੰਦੇ ਵਾਧੇ ਘਾਟੇ, ਕੋਈ ਗੱਲ ਨਹੀਂ।
ਗੁੱਸੇ ਦੀ ਗੱਲ ਨਹੀਂ, ਗੁੱਸਾ ਤੇ ਨਹੀਂ ਮੈਂ ਕੀਤਾ, ਪਰ ਮਨ ਬਹੁਤ ਦੁਖੀ ਹੋਇਆ ਮੇਰਾ।
ਤੂੰ ਏਦਾਂ ਕਰ, ਪਤਾ ਕੀ ਕਹੀਂ? ਕਹੀਂ ਵੀ ਮੇਰੇ ਭਰਾ ਦਾ ਆਇਆ ਫੋਨ।
ਠੀਕ ਆ।
ਹੁਣ ਜੇ ਗੱਲ ਕਰਨਗੇ, ਉਹਨੇ ਮੈਨੂੰ ਪੈਸੇ ਭੇਜਤੇ ਆ।
ਆਹੋ, ਹੁਣ ਕੁਛ ਨਾ ਕੁਛ ਤੇ ਕਵਾਂਗੇ ਨਾ।
ਠੀਕ ਆ। ਜੇ ਪੈਸਿਆਂ ਵੱਲੋਂ ਵੀ ਕਹਿਣਗੇ ਨਾ ਵੀ ਕਿੰਨੇ ਭੇਜੇ ਆ।
ਜੇ ਤੇ ਆ ਗਈ, ਇਹ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ ਭਰਜਾਈ ਆ ਜੇ।
ਉਹ ਚੱਲ ਯਾਰ, ਉਹਦਾ ਮੈਨੂੰ ਵੀ ਪਤਾ ਉਹਨੇ ਨਹੀਂ ਆਉਣਾ। ਇਹ ਤੇ ਐਵੇਂ ਕਹਿਣ ਦੀਆਂ ਗੱਲਾਂ ਵਾ। ਤੂੰ ਚੁੱਪ ਕਰਕੇ ਨਾ ਭਾਵੇਂ ਝੂਠ ਹੀ ਬੋਲ ਦੀ। ਤੇ ਜੇ ਕਿੰਨੇ ਕੁ ਪੁੱਛਣਗੇ ਨਾ ਵੀ ਕਿੰਨੇ ਪੈਸੇ ਭੇਜੇ ਉਹਨੇ, ਕਹੀਂ ਵੀ 10,000 ਰੁਪਏ ਭੇਜਤਾ ਸੀ।
ਠੀਕ ਆ। ਚਲੋ ਠੀਕ ਆ।
ਠੀਕ ਆ।
ਚਲੋ ਫਿਰ ਮੰਮੀ ਨਾ ਆ ਜਾਣ, ਤੁਹਾਨੂੰ ਰੋਟੀ ਪਾ ਕੇ ਦੇ ਦਾਂ।
ਚੱਲ ਠੀਕ ਆ, ਜਾ। ਗੁੱਸਾ ਨਾ ਕਰਿਆ ਕਰ ਤੂੰ ਮੰਮੀ ਦੀਆਂ ਗੱਲਾਂ ਦਾ।
ਠੀਕ ਆ, ਠੀਕ ਹੈ, ਚਲੋ।
ਸੁਭਾਅ ਹੀ ਉਹਨਾਂ ਦਾ ਏਦਾਂ ਦਾ ਵਾ।
ਚਲੋ ਚਲੋ।
ਠੀਕ ਆ।
ਹੂੰ।